ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ, ਪਨੀਰੀ ਬੰਦੇ ਲੈ ਕੇ ਆਏ ਨੇ, ਢੋ ਰਹੇ ਨੇ, ਆ ਦੇਖੋ। ਤੇ ਆ ਦੋ ਕਿਆਰੇ ਰਹਿ ਗਏ ਲਾਉਣ ਤੋਂ ਆਪਣੇ, ਤਿੰਨ ਨੇ, ਦੋ ਨਹੀਂ ਤਿੰਨ, ਤਿੰਨ ਕਿਆਰੇ ਨੇ ਮੂਹਰਲੇ। ਕਿਆਰੇ ਥੋੜੇ ਜਿਹੇ ਛੋਟੇ ਰੱਖੇ ਨੇ ਇਹ ਜਾਣ ਕੇ। ਅੱਗੇ ਤਾਂ ਇਹਦੇ ਕਿਆਰੇ ਹੀ ਮੈਨੂੰ ਲੱਗਦਾ ਤਿੰਨ ਹੁੰਦੇ ਨੇ, ਐਤਕੀ ਚਾਰ ਕਰਤੇ। ਠੇਕੇਦਾਰ ਬੈਠਾ ਟਰੈਕਟਰ ਤੇ। ਠੰਡਾ ਮੌਸਮ ਹੈ, ਅੱਜ ਕੰਮ ਨਿਬੇੜ ਦੋ ਠੇਕੇਦਾਰ। ਹਾਂ, ਠੰਡਾ ਕੰਮ ਹੈ, ਕਿਤੇ ਬੈਠੇ ਰਹੋ, ਬੈਠਣ ਦਾ ਕੋਈ ਮਤਲਬ ਨਹੀਂ, ਖਿੱਚ ਕੇ ਰੱਖਿਓ ਕੰਮ ਨੂੰ।
ਕੋਈ ਨਾ ਜੀ, ਅੱਜ ਨਿਬੇੜ ਦੇਂਗੇ ਹਮ ਸਾਰਾ।
ਹਾਂ, ਸਹੌਲੀ ਨੂੰ ਚੱਲੇ ਆ ਜੀ, ਮੀਂਹ ਪੈਂਦਾ ਤੇ ਲਾਣੇਦਾਰ ਨੂੰ ਲੈ ਕੇ ਆਉਂਦੇ ਆ ਉੱਥੋਂ। ਆਪਣੇ ਵੀ ਕਣੀਆਂ ਪੈਂਦੀ ਸੀ ਇੱਕਣੇ ਤੇ ਉਰੇ ਵੀ ਪੈ ਰਿਹਾ। ਅਮਲੋ ਪਹੁੰਚ ਗਏ ਭੱਦਲ ਸੂਏ ਕੋਲ। ਉਹ ਜੀ ਪਹੁੰਚ ਗਏ ਆਪਾਂ ਸਹੌਲੀ। ਔਰ ਇਹਦਾ ਕੰਮ ਜ਼ੋਰਾਂ ਤੇ ਚੱਲਦਾ, ਗਵੰਡੀਆਂ ਦੇ ਦੇਖੋ ਲੱਗੇ ਹੋਏ ਨੇ ਪਾਉਣ ਬੰਦੇ, ਜੀਰੀ ਵੀ ਲਾ ਰਹੇ ਨੇ। ਆਪਾਂ ਮੋਟਰ ਤੇ ਅੱਜ ਆਏ ਆ ਇੱਧਰ ਵਿਚਾਲੇ ਦੀ, ਉਦਣ ਦੇ ਉੱਥੋਂ ਹੀ ਮੁੜ ਜਾਂਦੇ ਸੀ ਤੇ ਹੁਣ ਲਾਣੇਦਾਰ ਲਾ ਰਿਹਾ ਸੀ ਵਿੱਚ ਕਿਤੇ ਮਾੜਾ ਮੋਟਾ ਡੱਕਾ ਮਰਿਆ ਹੋਊਗਾ, ਵਿਹਲਾ ਬੈਠੇ ਨਾ ਉਹ ਕਹਿੰਦਾ ਠੰਡ ਹੈ। ਕਰੋ ਚੈੱਕ, ਏਦਾਂ ਲਾਈਆਂ ਨੇ ਟਾਕੀਆਂ ਬਣਾ ਕੇ ਆਪਾਂ ਨੇ। ਓਕੇ ਦੀ ਰਿਪੋਰਟ। ਉੱਥੇ ਵਿਚਾਲੇ ਪਿਆ ਤੀ, ਆਪਾਂ ਖਿੱਚ ਲਿਆਂਦਾ ਤੀ ਉਰੇ। ਇਹ ਮੋਟਰ ਤੇ ਔਲੂ ਨੂੰ ਤੀ, ਔਲੂ ਉਹਨਾਂ ਦਾ ਹੀ ਉੱਥੇ ਵਿਚਾਲੇ ਸੀਗਾ ਪੁਰਾਣਾ, ਉਹ ਖਿੱਚ ਕੇ ਲਿਆ ਕੇ ਉਰੇ ਕਰਤਾ ਓਕੇ। ਇਹਦੀ ਥੋੜੀ ਬਾਕੀ ਮੋਟੀ ਰਿਪੇਅਰ ਰਹਿੰਦੀ ਆ, ਉਹ ਕਰਨੀ ਆ। ਉਹ ਜਿਵੇਂ ਉਹ ਪਰਲੇ ਪਾਸਿਓਂ ਟਾਈਮ ਨਹੀਂ ਲੱਗਿਆ ਤੇ ਨਾਲੇ ਇੱਧਰ ਮੂਹਰੇ ਬਣਾਵਾਂਗੇ ਨੱਕਾ ਇਹਦੇ ਤਰੀਕੇ ਨਾਲ, ਐਨ ਪਲੇਟ ਪੈਂਦੀ ਦੋਏ ਪਾਸੇ ਨੂੰ। ਨਵੇਂ ਬੋਰ ਵਾਲੀ ਦਾ ਵੀ ਨਾਲੇ ਬਣਾਤਾ ਤੀ, ਕਰੋ ਚੈੱਕ। ਇਹ ਲਾਡੀ ਬਾਈ ਨੇ ਬਣਾਏ ਨੇ, ਆਪਣੇ ਡਰਾਈਵਰ ਸਾਹਿਬ ਨੇ।
ਜਿਵੇਂ ਜਿਵੇਂ ਲੱਗੀ ਆ ਉਦਾਂ ਉਦਾਂ ਹੀ ਪਲੀ ਹੋਈ ਆ। ਆ ਕੇ ਯਾਰ ਅੱਧਾ ਪਹਿਲਾਂ ਲੱਗਿਆ ਵਾ, ਅੱਧਾ ਬਾਅਦ ਚ ਲੱਗਿਆ, ਉਦਾਂ ਹੀ ਦੇਖੋ ਖੜਾ ਏ। ਝੋਨਾ ਸਾਰਾ ਠੀਕ ਆ, ਲਵਾਈ ਦੇ ਹਿਸਾਬ ਨਾਲ ਓਕੇ ਆ ਜੀ। ਮਿੱਤਰੋ, ਬੰਦੇ ਲਾਗੇ ਝੋਨੇ ਦੇ ਵਿੱਚ ਡੱਕੇ ਲਾਉਣ, ਜਿਹੜੇ ਮਾੜੇ ਮੋਟੇ ਮਰੇ ਨੇ ਡੱਕਿਆਂ ਨਾਲ, ਜ਼ਿਆਦੇ ਸਾਈਡਾਂ ਸੂਡਾਂ ਜੀਆਂ ਨੇ, ਕਿਉਂਕਿ ਇਹਦੇ ਕਰਕੇ ਮੀਂਹ ਆਉਣ ਕਾਰਨ ਹਵਾ ਚੱਲਣ ਨਾਲ ਇਕੱਠਾ ਹੋ ਗਿਆ ਤੀ ਸਮਾਨ। ਵੈਸੇ ਤਾਂ ਕੱਢੇ ਤੀ ਆਪਾਂ, ਫਿਰ ਜਾਣਗੇ ਸਾਰੇ ਪਲਾਟਾਂ ਦੇ ਵਿੱਚ। ਪਨੀਰੀ ਪਨੂਰੀ ਪੱਟ ਲਿਆ ਏ ਤੇ ਨਾਲ ਹੁੰਦੇ ਰਲ ਜਾਂਦੇ ਨੇ ਡੱਕੇ, ਨਹੀਂ ਫਿਰ ਲੇਟ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾ ਖਰਾਬ ਹੁੰਦਾ ਕੰਮ। ਜਿੱਥੇ ਜ਼ਿਆਦਾ ਤੌੜ ਆ ਉੱਥੇ ਕਿਹਾ ਇਹਨਾਂ ਨੂੰ, ਮੈਂ ਕਿਹਾ ਠੋਕ ਕੇ ਲਾ ਦਿਓ, ਇੱਕ ਅੱਧੇ ਡੱਕੇ ਵਾਲਾ ਦਾ ਕੋਈ ਚੱਕਰ ਨਹੀਂ। ਜਿੱਥੇ ਚਾਰ ਚਾਰ, ਪੰਜ ਪੰਜ, ਸੱਤ ਸੱਤ ਲੱਗਦੇ ਨੇ, ਉੱਥੇ ਮੈਂ ਕਿਹਾ ਨੱਪ ਦੋ ਕੰਮ ਨੂੰ। ਤੇ ਦੋਏ ਆਪਣੇ ਉੱਧਰਲੇ ਉਹ ਜੱਸਾ ਬਾਈ ਤੇ ਲਾਡੀ ਬਾਈ ਕੱਲ੍ਹ ਵਾਲੀ ਮੱਕੀ 'ਚ ਚੱਲ ਰਹੇ ਨੇ। ਕੁਛ ਨੱਪ ਗਿਆ ਦੀ ਲਾਡੀ ਦੋ ਢਾਈ ਕਿੱਲੇ ਤੇ ਦੋ ਚਾਰ ਕੁ ਕਿੱਲੇ ਰਹਿੰਦੇ ਨੇ। ਛੇ ਕਿੱਲਿਆਂ ਦਾ ਪਲਾਟ ਆ ਇਹ, ਅੱਧਾ ਕੁ ਨੱਪਿਆ ਵਾ, ਅੱਧਾ ਕੁ ਰਹਿੰਦਾ, ਮਤਲਬ ਕਿ ਲੱਗੇ ਹੋਏ ਨੇ। ਉਧਰ ਪਾਣੀ ਨਹੀਂ ਦੀ ਗਿਆ, ਰਾਤ ਲਾਈਟ ਭੱਜ ਗਈ ਤੀ। ਮੱਕੀ ਵਾਲੇ ਜਿੰਨੀ ਵੱਢੀ ਤੀ ਮੂਹਰੇ ਮੂਹਰੇ ਪਾਣੀ ਦੀਗਾ, ਪਰ ਇਹ ਜਿਹੜੀ ਪਰਸੋਂ ਦੀ ਵੱਢੀ ਹੋਈ ਤੀ ਆਪਣੀ ਕਈ ਦਿਨ ਦੀ, ਉਹਦੇ 'ਚ ਪਾਣੀ ਨਹੀਂ ਦੀਗਾ, ਉਹਦੇ ਕਰਕੇ ਫਿਰ ਚਲਿਆ ਗਿਆ ਤੀ, ਨਹੀਂ ਤਾਂ ਰਾਤ ਇੱਕ ਕਰ ਦੇਣਾ ਤੀ ਓਕੇ ਰਿਪੋਰਟ। ਮਿੱਤਰੋ, ਲਾਈਟ ਗਈ ਆ, ਮੋਟਰਾਂ ਚੱਲਦੀਆਂ ਨੇ, ਪਾਣੀ ਜਾਂਦਾ ਨੀਚੇ ਵਾਲੇ ਪਲਾਟ ਨੂੰ ਜਿਹਦੇ 'ਚ ਕੱਦੂ ਚੱਲ ਰਿਹਾ। ਦੂਏ ਪਲਾਟਾਂ ਨੂੰ ਹਲੇ ਪਾਉਣ ਦੀ ਲੋੜ ਨਹੀਂ, ਮੀਂਹ ਦਾ ਕੋਈ ਇਤਬਾਰ ਨਹੀਂ ਵੀ ਕੀ ਕਰੂਗਾ, ਇਸ ਕਰਕੇ ਚੱਲਦੀਆਂ ਨੇ ਦੋਏ ਮੋਟਰਾਂ। ਕੱਦੂ ਵਾਲੇ ਨਾਲੇ ਤਾਂ ਖੇਤ ਤਿਆਰ ਹੋ ਜੂ। ਲਓ ਜੀ ਮਿੱਤਰੋ, ਪਰਲੇ ਪਲਾਟ ਦੀ ਕਰਾਤੀ ਬੰਦਿਆਂ ਨੇ ਤਸੱਲੀ ਐਨ ਚੰਗੀ ਤਰ੍ਹਾਂ, ਸਵੇਰ ਦੇ ਚੱਲਦੇ ਨੇ। ਨੱਪਤਾ ਦੇਖੋ ਸਾਰਾ ਕੁਛ, ਵਿੱਚ ਪਾਣੀ ਵੀ ਖੜਾ ਵਧੀਆ, ਤੇ ਬੰਦਾ ਲੱਗਿਆ ਹੋਇਆ ਵੱਟ ਲਾਉਣ, ਤੇ ਵੱਟ ਲਾ ਕੇ ਪਰਲੇ ਨੂੰ ਛੱਡਿਆ ਪਾਣੀ, ਖਲ ਚੱਲਦਾ ਕਰਕੇ। ਮੌਸਮ ਫੇਰ ਵਿਗੜਿਆ ਖੜਾ ਉੱਤੇ ਦੇਖੋ। ਦੋਏ ਜਵਾਨ ਲੱਗੇ ਨੇ ਵੱਟਾਂ ਪਾਉਣ ਗਿੱਲੇ 'ਚ ਹੁਣ ਕੱਦੂ ਤੋਂ ਬਾਅਦ। ਪਰਲੇ ਦੇ ਜਿੰਦਾ ਪਾਈ ਫਿਰਦੇ ਨੇ ਤਵੀਆਂ ਵਾਲਾ, ਜੱਸਾ ਤੇ ਲਾਡੀ ਬਾਈ। ਆਹ ਵੱਟ ਖਿੱਚ ਕੇ ਇਦਾਂ ਦੀ ਬਣਦੀ ਆ ਵੱਟ।
ਹਾਂਜੀ, ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਕਿਹੜਾ ਪਿੰਡ ਹੈ ਮਿੱਤਰੋ। ਆਪਣਾ ਪਿੰਡ ਹੈ ਸਲਾਣੀ, ਨਾਰ ਸ਼ੂਗਰ ਮਿੱਲ ਕੋਲ ਹੈ ਜੀ, ਗੰਨਾ ਮਿੱਲ ਖੁੰਮਣਾ, ਖੁੰਮਣਾ ਤੋਂ ਕਿਲੋਮੀਟਰ ਤੇ, ਤੇ ਇੱਧਰ ਦੇਸ਼ ਭਗਤ ਯੂਨੀਵਰਸਿਟੀ ਉਹਦੇ ਕੋਲ ਹੈ ਜੀ, ਉੱਧਰੋਂ ਵੀ ਕਿਲੋਮੀਟਰ, ਤੇ ਮੰਡੀ ਗੋਬਿੰਦਗੜ੍ਹ ਤੋਂ ਛੇ ਸਾਢੇ ਛੇ ਕਿਲੋਮੀਟਰ ਵਿਚਾਲੇ ਆਪਣਾ ਪਿੰਡ ਆ ਸਲਾਣੀ। ਉਰੇ ਚੱਲਦੀ ਆ ਇਹ ਮਸ਼ੀਨ। ਆਪਣਾ ਐਤਕੀ ਦੂਸਰਾ ਸੀਜ਼ਨ ਹੈ। ਜਿੱਥੇ ਬਾਹਲਾ ਅੜਿਆ ਹੋਇਆ ਕੰਮ ਆ ਮਿੱਤਰੋ, ਮੈਂ ਪਹਿਲਾਂ ਵੀ ਦੱਸਦਾ, ਉਹ ਉਹ ਵੀਰ ਫੋਨ ਕਰਿਆ ਕਰੋ। ਜਿੱਥੇ ਨਾਰਮਲ ਮਸ਼ੀਨ ਤੁਹਾਡੀ ਇੱਕ ਦੋ ਦਿਨ ਅਟਕ ਕੇ ਚੱਲ ਸਕਦੀ ਹੈ, ਵੇਟ ਕਰਿਆ ਕਰੋ ਮਿੱਤਰੋ, ਕਾਹਲੀ ਨਹੀਂ ਕੁੱਟੀ ਦੀ ਹੁੰਦੀ। ਫਸਲ ਇਹ ਇਹੀ ਜਿਹੀ ਇੰਨੀ ਢੀਠ ਫਸਲ ਹੈ, ਇਹ ਦੋ ਚਾਰ ਦਿਨ ਘੱਟ ਜਾਂਦੀ ਆ, ਉੱਪਰ ਕੋਈ ਗੱਲ ਨਹੀਂ ਹੈ। ਆਹ ਦੇਖੋ, ਆਪਣੇ ਕੋਲ ਦੂਸਰੀ ਵੀ ਹੈਗੀ ਆ ਫੋਰ ਵੀਲ। ਜਿੱਥੇ ਚੱਲਦੀ ਆ ਉੱਥੇ ਚਲਾਓ, ਕਿਉਂਕਿ ਇਹਦੇ ਚਾਰਜਰ ਵੀ ਜ਼ਿਆਦੇ ਨੇ। ਉਹਦੇ ਕਰਕੇ ਆਪਾਂ ਤਾਂ ਇਹੀ ਸਲਾਹ ਦਿੰਦੇ ਆ ਵੀ ਜਿਹੜੇ ਵੀਰ ਦਾ ਬਾਹਲਾ ਅੜਿਆ ਹੋਇਆ ਕੰਮ ਆ, ਵੀ ਹੁਣ ਸਰਨਾ ਹੀ ਨਹੀਂ, ਵੀ ਇਹਨੂੰ ਬੁਲਾਉਣਾ ਪੈਣਾ, ਉਹੀ ਵੀਰ ਫੋਨ ਕਰਿਆ ਕਰੋ ਮਿੱਤਰੋ। ਬਾਕੀ ਆਪੋ ਆਪਦੀ ਸਮਝ ਆ, ਕਿਉਂਕਿ ਆਪਾਂ ਤਾਂ ਸਮਝਾ ਦਿੰਦੇ ਆ ਅਗਲੇ ਨੂੰ ਵੀ ਭਾਈ ਮਾਇਆ ਵੀ ਜ਼ਿਆਦੇ ਆ, ਕਿਉਂਕਿ ਇਹਦਾ ਖਰਚਾ ਜ਼ਿਆਦੇ ਆ, ਤੁਹਾਨੂੰ ਪਤਾ ਹੀ ਆ। ਸਾਰੇ ਦਾਣੇ ਬਾਹਰ ਪਾਉਣੇ ਪੈਂਦੇ ਨੇ ਤੇ ਡੀਜ਼ਲ ਬਹੁਤ ਖਾਂਦੀ ਆ, ਇਸ ਕਰਕੇ ਚਾਰਜਰ ਜ਼ਿਆਦੇ ਨੇ। ਬਾਕੀ ਸਮਾਨ ਵੀ ਸਾਰਾ ਮਹਿੰਗਾ ਹੀ ਹੈ। ਇਹਦੀ ਰਿਪੇਅਰ ਬਹੁਤ ਮਹਿੰਗੀ ਹੈ, ਜਿਹੜਾ ਥੱਲੇ ਵਾਲਾ ਨੀਚੇ ਵਾਲਾ ਸਿਸਟਮ ਹੈ, ਤੇ ਅਜੇ ਇੱਕ ਚੁੱਕ ਸਾਰੇ ਮਹਿੰਗੇ ਨੇ। ਚੱਲੀ ਜਾਵੇ ਸੁੱਖ ਸਾਂਦੀ, ਬਹੁਤ ਵਧੀਆ ਚੱਲੀ ਜਾਵੇ। ਜਦ ਨੁਕਸਾਨ ਹੁੰਦਾ ਫਿਰ ਤੁਹਾਨੂੰ ਪਤਾ ਵੀ ਬਹੁਤ ਵੱਡਾ ਕਰਦੀ ਆ। ਇਸ ਕਰਕੇ ਸਾਰਾ ਕੁਛ ਮਹਿੰਗਾ ਇਹਦਾ ਸਿਸਟਮ। ਆਪਾਂ ਵੱਢਦੇ ਹਾਂ ਸਾਰੀ ਆ ਇਹਦੇ ਨਾਲ, ਜਿੱਥੇ ਤੱਕ ਵੱਢ ਹੁੰਦੀ ਆ।